ਦੋਸਤੋ, ਕਿਸਾਨ ਫਸਲ ਨੂੰ ਪੁੱਤਾਂ ਵਾਂਗੂ ਪਾਲਦਾ ਆ, ਛੇ ਮਹੀਨੇ ਉਸ 'ਤੇ ਮਿਹਨਤ ਕਰਦਾ ਆ ਅਤੇ ਫਿਰ ਉਡੀਕ ਕਰਦਾ ਆ ਫਸਲ ਪੱਕਣ ਦੀ। ਪਰ ਪੱਕਣ ਤੋਂ ਬਾਅਦ ਜੇ ਫਸਲ ਦਾ ਨੁਕਸਾਨ ਹੋ ਜਾਵੇ ਤਾਂ ਕਿਸਾਨ ਦੀ ਸਭ ਉਮੀਦਾਂ ਟੁੱਟ ਜਾਂਦੀਆਂ ਨੇ। ਤਾਂ ਕਿਸਾਨ ਦੀ ਅੱਗ ਲੱਗ ਗਈ ਖੜ੍ਹੀ ਫਸਲ ਨੂੰ, ਤੁਸੀਂ ਦੇਖ ਸਕਦੇ ਹੋ, ਅਤੇ ਵੀਡੀਓ ਬਣਾਉਂਦੇ ਬਣਾਉਂਦੇ ਇਹ ਰੋਣ ਵੀ ਲੱਗ ਗਏ। ਤਾਂ ਜਿਹੜੇ ਵੀ ਇਹ ਵੀਡੀਓ ਦੇਖ ਰਹੇ ਨੇ, ਜਿਨ੍ਹਾਂ ਨੂੰ ਇਹਨਾਂ ਦਾ ਐਡਰੈਸ ਪਤਾ ਆ, ਤੁਸੀਂ ਕਮੈਂਟ ਕਰ ਦਿਓ। ਜਿਹੜੇ ਵੀਰ ਇੱਛੁਕ ਨੇ ਮਦਦ ਕਰਨ ਦੇ, ਤੁਸੀਂ ਜਾ ਕੇ ਇਹਨਾਂ ਦੇ ਪਿੰਡ ਮਦਦ ਕਰ ਸਕਦੇ ਹੋ। ਸੋ ਜਿਨ੍ਹਾਂ ਨੂੰ ਪਤਾ ਆ ਐਡਰੈਸ, ਜ਼ਰੂਰ ਕਮੈਂਟ ਕਰਿਓ। ਬਾਕੀ ਇੱਕ ਵਾਰੀ ਇਹ ਵੀਡੀਓ ਜ਼ਰੂਰ ਦੇਖੋ।
ਕੱਲ ਜੀ ਸਾਡੇ ਅੱਗ ਲੱਗੀ ਆ ਇੱਕ ਵਜੇ, ਇੱਕ ਵਜੇ ਤੇ ਲੱਗੀ, ਕਾਫੀ ਸਾਡਾ ਰਕਬਾ ਸੜ ਗਿਆ।
ਚਲੋ ਕੋਈ ਨਹੀਂ, ਚਲੋ ਵਾਹਿਗੁਰੂ, ਤੁਸੀਂ ਵਾਹਿਗੁਰੂ ਦਾ ਨਾਮ ਤੁਸੀਂ।
ਕਾਫੀ ਰਕਬਾ ਸੜਨ ਦੇ ਨਾਲ ਸਾਡੇ ਕੋਲ ਕੋਈ ਵੀ ਨਹੀਂ ਪਹੁੰਚਿਆ। ਰਾਤ ਵੀ ਅਸੀਂ ਸਾਰੀ ਰਾਤ ਬਹਿ ਕੇ ਕੱਟੀ ਆ ਵੀ ਜਦੋਂ ਅੱਗ ਨਿਕਲਦੀ ਸੀ ਅਸੀਂ ਪਾਣੀ ਬੱਚਿਆਂ ਨੂੰ ਲੈ ਕੇ ਤੇ ਪਾਣੀ ਪਾਉਂਦੇ ਨੇ। ਕੋਈ ਵੀ ਅਜੇ ਤੱਕ ਤੇ ਸਰਕਾਰ ਨਹੀਂ ਆਈ ਸਾਡੇ ਕੋਲ,
ਹੌਸਲਾ ਕਰੋ, ਘਬਰਾਉਣਾ ਨਹੀਂ।
ਹਾਂ।
ਕੋਈ ਵੀ ਸਾਡੀ ਅਜੇ ਤੱਕ ਕਿਸੇ ਨੇ ਬਾਂਹ ਨਹੀਂ ਫੜੀ।
ਕਣਕ ਵੀ ਸੜ ਗਈ?
ਕਣਕ ਵੀ ਸੜ ਗਈ ਸਾਡੀ, ਕਿੱਲਾ ਕਿੱਲਾ।
ਅੱਛਾ, ਤੇ ਤੂੜੀ ਜਿਹੜੀ ਪੁਰਾਣੀ ਪਈ ਉਹ ਵੀ ਸੜ ਗਈ?
ਪੁਰਾਣੀ ਤੂੜੀ ਵੀ ਸੜ ਗਈ। ਰਾਤ ਅਸੀਂ ਸਾਰੀ ਬਹਿ ਕੇ ਕੱਟੀ, ਅਸੀਂ ਅੱਗ ਬੁਝਾਉਂਦੇ ਰਹੇ ਵੀ ਹੋਰ ਨਾ ਨੁਕਸਾਨ ਕਿਤੇ ਪਾਰ ਹੋ ਜਾਵੇ।
ਘਰਾਂ ਦਾ ਬਚਾਅ ਹੋ ਗਿਆ?
ਹਾਂਜੀ, ਅਸੀਂ ਅੱਜ ਸਵੇਰੇ ਵੀ ਅਸੀਂ ਪਾਣੀ ਲਿਆਣ ਕੇ ਟੈਂਕੀਆਂ ਜਿਹੜੀਆਂ ਦਿੱਤੀਆਂ ਸਰਕਾਰ ਨੇ, ਉਹ ਟੈਂਕੀਆਂ ਨਾਲ ਲਿਆ ਕੇ ਪਾਣੀ ਪਾਉਂਦੇ ਰਹੇ ਸਵੇਰੇ ਵੀ। ਹੋਰ ਵੀ ਆਏ ਟਰੈਕਟਰ ਆਏ ਸੀ, ਉਹਨਾਂ ਨਾਲ ਹਲਾਂ ਨਾਲ ਤੂੜੀ ਅਸੀਂ ਪਿਛਾਂਹ ਖਿੱਚਦੇ ਰਹੇ।
ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਜਿਵੇਂ।
ਦੋਸਤੋ, ਤੁਹਾਡੇ ਸਹਿਯੋਗ ਦੇ ਨਾਲ ਆਪਾਂ ਪਹਿਲਾਂ ਵੀ ਕਈ ਕਿਸਾਨਾਂ ਦੀ ਮਦਦ ਕਰ ਚੁੱਕੇ ਹਾਂ। ਵੀਡੀਓਜ਼ ਵਾਇਰਲ ਹੋਈਆਂ ਨੇ ਤਾਂ ਲੋਕਾਂ ਨੇ ਉਹਨਾਂ ਦਾ ਐਡਰੈਸ ਦੱਸਿਆ ਅਤੇ ਲੋਕਾਂ ਦੇ ਦੁਆਰਾ ਉਹਨਾਂ ਦੀ ਮਦਦ ਹੋ ਸਕੀ। ਸੋ ਇਹਨਾਂ ਦੀ ਵੀ ਵੀਡੀਓ ਨੂੰ ਬਹੁਤ ਦੱਬ ਕੇ ਸ਼ੇਅਰ ਕਰੋ, ਵਾਇਰਲ ਕਰ ਦਿਓ ਅਤੇ ਕਮੈਂਟਾਂ ਦੇ ਵਿੱਚ ਐਡਰੈਸ ਵੀ ਲਿਖ ਦਿਓ ਵੀ ਕਿੱਥੇ ਦੀ ਇਹ ਵੀਡੀਓ ਆ, ਤਾਂ ਜੋ ਜਿਹੜੇ ਮਦਦ ਕਰਨ ਵਾਲੇ ਨੇ ਉਹ ਸਿੱਧੀ ਮਦਦ ਇਹਨਾਂ ਤੱਕ ਪਹੁੰਚਾ ਸਕਣ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।